ਇਹਨਾਂ ਵੱਲੋਂ ਇਹਨਾਂ ਨੂੰ ਮੇਰੀ ਸਖਤ ਵਾਰਨਿੰਗ ਹੈ ਵੀ ਜਾਂ ਤਾਂ ਇਲਾਕਾ ਛੱਡ ਦੇਣ, ਕੰਮ ਤਾਂ ਛੱਡਣਾ ਹੀ ਪਊਗਾ ਕਿਉਂਕਿ ਇੱਥੇ ਬਰਦਾਸ਼ਤ ਨਹੀਂ ਹੋਣੀ ਇਹ ਚੀਜ਼। ਵੀ ਨਸ਼ੇ ਦਾ ਕੋਈ ਵੀ ਵਿਅਕਤੀ ਜਿਹੜਾ ਸੇਲ ਪਰਚੇ ਸੇਲ ਕਰਦਾ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣਾ। ਬੇਸਿਕਲੀ ਸਾਡੇ ਕੋਲ ਨਾ ਟੇਹਾ ਬਸਤੀ ਦੀ ਬਹੁਤ ਕੰਪਲੇਂਟਾਂ ਤੇ ਵੀਡੀਓਜ਼ ਆ ਰਹੀ ਸੀ। ਅਸੀਂ ਪਿਛਲੇ ਕਈ ਦਿਨਾਂ ਤੋਂ ਇੱਥੇ ਲਗਾਤਾਰ ਐਫ ਆਈ ਆਰਸ ਵੀ ਦਿੱਤੀ ਹੈ। ਜਿਵੇਂ ਕੱਲ੍ਹ ਅਸੀਂ ਇੱਕ ਤਿੰਨ ਲੇਡੀਜ਼ ਤੇ ਦੋ ਜੈਂਟਸ ਜਿਹੜੇ ਇਹੀ ਗਲੀ ਦੇ ਸੀਗੇ, ਇਹਨਾਂ ਤੇ ਅਸੀਂ ਐਫ ਆਈ ਆਰ ਦਿੱਤੀ। ਹੁਣ ਉਸੀ ਲੜੀ ਦੇ ਵਿੱਚ ਅਸੀਂ ਅੱਜ ਇੱਥੇ ਚੈਕਿੰਗ ਕਰਦੇ ਹੋਏ ਪੁਲਿਸ ਬੈਰੀਕੇਡਿੰਗ ਇੱਥੇ ਇੱਕ ਸਾਈਡ ਤੋਂ ਕੀਤੀ ਹੈ, ਜਿੱਥੇ ਸਿਰਫ ਪੈਦਲ ਜਾਣ ਵਾਲੇ ਬੰਦੇ ਨੂੰ ਰਸਤਾ ਹੋਊਗਾ, ਕੋਈ ਵਹੀਕਲ ਵਗੈਰਾ ਨਹੀਂ ਜਾਊਗਾ। ਇਸ ਤੋਂ ਇੱਕ ਡੈਟਰੈਂਸ ਦਾ ਤਰੀਕਾ, ਜਿਸ ਜਿਸ ਤਰੀਕੇ ਨਾਲ ਇੱਥੇ ਲੋਕ ਆਉਂਦੇ ਸੀਗੇ, ਹੁਣ ਉਹ ਅਸੀਂ ਇੱਥੇ ਇੱਕ ਪੱਕੇ ਤੌਰ 'ਤੇ ਮੁਲਾਜ਼ਮ ਵੀ ਲਾਇਆ ਕਰਾਂਗੇ ਜੇ ਪੋਸੀਬਲ ਹੋਇਆ, ਤੇ ਤਾਂ ਕਿ ਇੱਥੇ ਜਿਹੜੀ ਨਸ਼ੇ ਦੀ ਸੇਲ ਪਰਚੇਜ਼ ਹੈ ਉਹ ਬੰਦ ਹੋ ਸਕੇ। ਉਹਨੂੰ ਠੱਲ੍ਹ ਪਾਉਣ ਲਈ ਅਸੀਂ ਇਹ ਸਟੈਪ ਲਿੱਤਾ। ਅਸੀਂ ਆਵਾਂਗੇ, ਇਹਨਾਂ ਨੂੰ ਇਹਨਾਂ ਦੇ ਖਿਲਾਫ ਸਖਤ ਸਖਤ ਐਕਸ਼ਨ ਪਹਿਲਾਂ ਵੀ ਲਿੱਤਾ ਤੇ ਹੁਣ ਵੀ ਲੈਂਦੇ ਰਹਾਂਗੇ। ਕੱਲ੍ਹ ਹੀ ਅਸੀਂ ਇਸ ਲੜੀ ਦੇ ਵਿੱਚ ਐਫ ਆਈ ਆਰ ਦਿੱਤੀ ਹੈ ਚਾਰ ਬੰਦਿਆਂ ਦੇ ਖਿਲਾਫ, ਤੇ ਅਸੀਂ ਤਾਂ ਲਗਾਤਾਰ ਸਮਾਜ ਦੀ ਸੇਵਾ ਲਈ ਹਾਜ਼ਰ ਹਾਂ ਤੇ ਇੱਥੇ ਐਫ ਆਈ ਆਰ ਦੇਵਾਂਗੇ ਜੇ ਕੋਈ ਨਸ਼ੇ ਦਾ ਕਾਰੋਬਾਰ ਕਰੂਗਾ। ਇਹਨਾਂ ਵੱਲੋਂ ਇਹਨਾਂ ਨੂੰ ਮੇਰੀ ਸਖਤ ਵਾਰਨਿੰਗ ਹੈ ਵੀ ਜਾਂ ਤਾਂ ਇਲਾਕਾ ਛੱਡ ਦੇਣ, ਕੰਮ ਤਾਂ ਛੱਡਣਾ ਹੀ ਪਊਗਾ ਕਿਉਂਕਿ ਇੱਥੇ ਬਰਦਾਸ਼ਤ ਨਹੀਂ ਹੋਣੀ ਇਹ ਚੀਜ਼। ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਸ਼ੁਭਮ ਅਗਰਵਾਲ ਜੀ ਦੀ ਸਖਤ ਦਿਸ਼ਾ ਨਿਰਦੇਸ਼ ਹੈ ਵੀ ਨਸ਼ੇ ਦਾ ਕੋਈ ਵੀ ਵਿਅਕਤੀ ਜਿਹੜਾ ਸੇਲ ਪਰਚੇ ਸੇਲ ਕਰਦਾ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣਾ, ਤੇ ਜੇ ਕੋਈ ਛੱਡਣਾ ਚਾਹੁੰਦਾ ਨਸ਼ਾ ਤਾਂ ਉਹ ਸਾਡੇ ਕੋਲ ਜੀ ਸੱਦ ਕੇ ਆਏ, ਅਸੀਂ ਉਹਨੂੰ ਉਹਦੀ ਰੀਹੈਬਿਲਿਟੇਸ਼ਨ ਕਰਾਵਾਂਗੇ, ਉਹਦੀ ਪ੍ਰੋਪਰ ਕਾਉਂਸਲਿੰਗ ਕਰਕੇ ਉਹਨੂੰ ਮੈਡੀਕਲ ਫੈਸਿਲਿਟੀ ਦੇ ਕੇ ਉਹਨੂੰ ਹਸਪੀਟਲ 'ਚ ਜਾਂ ਫਿਰ ਆਪਣਾ ਨਸ਼ਾ ਛੁਡਾਊ ਸੈਂਟਰ 'ਚ ਜਮ੍ਹਾਂ ਕਰਾਵਾਂਗੇ।
ਇੱਕ ਇਸੇ ਤਰ੍ਹਾਂ ਦਾ ਹੀ ਇਲਾਕਾ ਜਿਹੜਾ ਸੰਤ ਨਗਰ ਇਲਾਕੇ 'ਚ ਵੀ ਢਹਿਆ ਬਸਤੀ ਕਹਿੰਦੇ ਨੇ, ਉਹ ਵੀ ਹੈਗਾ, ਉਹਨੂੰ ਵੀ ਕਾਰਵਾਈ।
ਹਾਂਜੀ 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 ਉਹ ਜਿਵੇਂ ਇਹ ਚੱਲ ਰਿਹਾ ਉਵੇਂ ਹੀ ਉੱਥੇ ਹੀ ਅਸੀਂ ਇੰਟੈਂਸਿਵ ਚੈਕਿੰਗ ਕਰਾਂਗੇ।